ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਕੱਲ ਨੂੰ ਇੱਕ ਜਨਵਰੀ ਦੋ ਹਜ਼ਾਰ ਛੱਬੀ ਦਾ ਦਿਨ ਹੈ, ਜੋ ਕਿ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਸਮੇਂ ਦੀ ਸਰਕਾਰ ਨੇ ਜਥੇਦਾਰ ਭਾਈ ਗੁਰਦੀਪ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ ਗਿਆ ਸੀ। ਸ਼ਹੀਦੀ ਵਾਲੇ ਦਿਨ ਖੁਸ਼ੀ ਦਾ ਪ੍ਰੋਗਰਾਮ ਆਪਾਂ ਨਹੀਂ ਮਨਾ ਸਕਦੇ, ਜੋ ਕਿ ਸਿੱਖਾਂ ਦਾ ਨਵਾਂ ਸਾਲ ਇੱਕ ਚੇਤ ਨੂੰ ਹੈ, ਜੋ ਕਿ ਇੱਕ ਜਨਵਰੀ ਨੂੰ ਈਸਾ ਮਸੀਹ ਦਾ ਜਨਮ ਹੋਇਆ ਸੀ। ਇਹ ਈਸਾਈਆਂ ਦਾ ਤਿਉਹਾਰ ਹੈ। ਸੋ ਸਿ- ਸਿੱਖ ਸਾਧ ਸੰਗਤ ਦੇ ਚਰਨ ਕਮਲਾਂ 'ਚ ਬੇਨਤੀ ਹੈ ਕਿ ਜਿਹੜਾ ਸਿੱਖਾਂ ਦਾ ਨਵਾਂ ਸਾਲ ਹੈ, ਉਹ ਇੱਕ ਚੇਤ ਨੂੰ ਹੈ। ਜੇ ਕੋਈ ਅਸੀਂ ਨਵੇਂ ਸਾਲ ਦੇ ਸੰਬੰਧ ਦੇ ਵਿੱਚ ਕੋਈ ਪ੍ਰੋਗਰਾਮ ਕਰਨਾ ਹੈ, ਖੁਸ਼ੀ ਮਨਾਉਣੀ ਹੈ, ਸਟੇਟਸ ਕੋਈ ਲਾਉਣਾ ਹੈ, ਉਹ ਇੱਕ ਚੇਤ ਨੂੰ ਹੀ ਲਾਇਆ ਜਾਵੇ। ਜਿੰਨੇ ਗ੍ਰੰਥੀ ਪ੍ਰਚਾਰਕ ਗੁਰਦੁਆਰਿਆਂ ਵਿੱਚ ਡਿਊਟੀਆਂ ਨਿਭਾਉਂਦੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਜਿੰਨੇ ਮੇਰੀ ਵੀਡੀਓ ਦੇਖ ਰਹੇ ਹਨ ਵੀ ਉਹ ਕੱਲ ਨੂੰ ਵੱਧ ਤੋਂ ਵੱਧ ਕਥਾ ਦੇ ਵਿੱਚ ਪ੍ਰਚਾਰਕ ਪ੍ਰਚਾਰ ਬੋਲਣ। ਸੋ ਸਮੇਂ ਦੀ ਸੰਗਤ ਦੇ ਨਾਲ, ਸਮੇਂ ਦੇ ਨਾਲ ਸੰਗਤਾਂ ਨੂੰ ਸੁਚੇਤ ਕੀਤਾ ਜਾਵੇ। ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।